ਚੱਲ ਵੇ।
ਉਹ ਫੇਰ ਆ ਗਏ ਬੇ ਅੱਜ।
ਹੈ, ਖੜ ਜਾ, ਫੜ ਲੈ, ਫੜ ਲੈ, ਫੜ ਲੈ, ਉਹਨੂੰ ਫੜ ਲੈ।
ਇਹਨੂੰ
ਸ਼ਰਮ ਲਾਤੀ ਨਹੀਂ ਮੈਂ ਮਰ ਜਾ, ਆਈਂ ਕੁੱਟਤਾ ਜਵਾਕ। ਲੈ ਕੀ ਕੋਈ ਕਰੇ, ਕੁੱਟ ਕੁੱਟ ਕੇ ਛਿੱਲ ਲਾਤੀ। ਵੇਖੀ ਨਾ ਸਰਪੰਚ ਨੂੰ ਕਰਾਂ ਫੋਨ ਮੈਂ ਤਾਂ, ਐ ਤਾਂ ਨਹੀਂ ਸਾਹਬ ਚ ਆਉਂਦਾ। ਸਰਪੰਚ ਨੇ ਗੱਲ ਕਰੀ ਕਰੀ ਨਹੀਂ, ਮੈਂ ਤਾਂ ਥਾਣੇ ਜਾਊਂ। ਆਈ ਨਹੀਂ ਉਹ ਹੁੰਦਾ, ਫੋਨ ਲਾਉਣੀ ਆ ਸਰਪੰਚ ਨੂੰ। ਹੈਲੋ, ਸਰਪੰਚ ਬੋਲਦਾ? ਹਾਂ ਸਰਪੰਚ ਸਾਹਿਬ, ਪੁੱਤ ਵੇਖੀ ਨਾ, ਤੂੰ ਮੇਰੀ ਗੱਲ ਸੁਣ, ਮੈਂ ਤੇਜਕੌਰ ਬੋਲਦੀ ਆ, ਤੇਰੀ ਚਾਚੀ। ਹਾਂ ਦੇਖ ਨਾ, ਕੱਲ ਵੇਖੀ ਨਾ ਬਿੰਦ ਚ ਬਾੜਾ ਜਿਹਾ ਫੋਨ ਕਰਿਆ ਸੀ, ਫੋਨ ਕਰਿਆ ਸੀ, ਫੋਨ ਤਾਂ ਊਂ ਕਰਿਆ ਵੀ ਚੱਲ ਮੁੰਡੇ ਬੈਠ ਜਾਣਗੇ ਦੋਨੇ। ਆਈਂ ਕੁੱਟਿਆ, ਐ ਵੇਖੀ ਨਾ ਜਿਵੇਂ ਪਸ਼ੂਆਂ ਨੂੰ ਕੁੱਟਦੇ ਹੁੰਦੇ, ਟੂਹੀ ਟੂਹੀ ਕੁੱਟੀ। ਭਾਈ ਕੋਈ ਹੱਲ ਕਰੋ, ਜੇ ਤਾਂ ਕਰਦੇ ਹੋ ਤਾਂ ਦੱਸੋ, ਨਹੀਂ ਮੈਂ ਤਾਂ ਥਾਣੇ ਜਾਨੀ ਆ, ਆਈ ਨਹੀਂ ਨਿਬੜਦਾ। ਅੱਛਾ ਫਿਰ ਕਰੋ ਗੱਲ ਭਾਈ, ਪੁੱਛੋ ਉਹਨਾਂ ਨੂੰ। ਐਡੀ ਹਕਾਰੀ ਉਹਦੀ ਦਾਦੀ, ਉਹ ਤਾਂ ਐ ਹਰ ਵਕਤ ਵੇਖੀ ਨਾ ਐ ਕਹਿੰਦੀ ਆ ਬਸ ਵੜਦੇ ਵੜਦੇ। ਠੀਕ ਹੈ, ਕਰ ਭਾਈ ਗੱਲ, ਚੰਗਾ। ਹੁਣ ਪਤਾ ਲੱਗੂ। ਐਂ ਸੋਚ ਲਿਆ ਬਸ ਵੇਖੀ ਨਾ ਵੀ ਨਰਮੀ ਹੈ ਨਾ, ਜਮੀ ਸੰਗ ਲਾਤੀ। ਦੇਖਦੇ ਆ ਹੁਣ ਦੂਜਾ ਆਊਗਾ ਨਾ ਜਦੋਂ, ਉਦੋਂ ਪਤਾ ਲੱਗੂ। ਚਲੋ ਉਹ ਤਾਂ ਰਹੂ ਉੱਥੇ, ਦੂਜਾ ਲਓ ਬਦਲੇ ਇਹਨਾਂ ਦੇ, ਜਦੋਂ ਮੇਰਾ ਸ਼ੇਰ ਆ ਗਿਆ।
ਚੱਲ ਸਰਪੰਚ ਦੇਖੀਏ ਯਾਰ ਇਹਨਾਂ ਦੇ ਪਤਾ ਨੀ ਕੀ ਰੌਲਾ ਯਾਰ।
ਹੋਰ ਯਾਰ ਇਹਨਾਂ ਦਾ ਫੋਨ ਜਾਇਆ ਸੀ ਤੜਕੇ, ਪਤਾ ਨਹੀਂ ਕੀ ਰੌਲਾ ਹੋ ਰਿਹਾ। ਕੰਮ ਤਾਂ ਬਹੁਤ ਸੀ, ਕਿਰਪਾਨ ਲਾਈ ਸੀ ਖੇਤ, ਮੈਂ ਕਿਹਾ ਚੱਲ ਜਾਇਆ ਉਹਨੇ ਮੁੜ ਕੇ ਆਲਾ ਕਹਿੰਦਾ।
ਚੱਲ ਚੱਲ ਕੱਢਦੇ ਆ ਟਾਈਮ ਫਿਰ, ਵੋਟਾਂ ਲੈਣੀਆਂ ਹੁੰਦੀਆਂ ਨੇ।
ਹੋਰ ਮੈਂ ਲੱਗਣਾ ਸਰਪੰਚ ਹੀ ਲਈ ਆਉਂਦੇ ਨਹੀਂ।
ਹੂੰ।
ਹਾਂ ਚਾਚੀ, ਕਿਵੇਂ ਫੋਨ ਜਾਇਆ ਸੀ ਤੜਕੇ ਤੁਹਾਡਾ?
ਹਾਂ ਪੁੱਤ ਫੋਨ ਲਾਇਆ ਸੀਗਾ, ਸਾਨੂੰ ਤਾਂ ਜਿਉਣ ਹੀ ਨਹੀਂ ਦਿੰਦੇ। ਮੁੰਡਾ ਖੇਤ ਸੀ ਤੇ ਇਕੱਲਾ ਸੀ, ਉਹਨੇ ਕਿਤੇ ਫੋਨ ਫਾਨ ਕਰ ਲਿਆ ਹੋਊਗਾ, ਕਹਿੰਦਾ ਮੈਨੂੰ ਫੋਨ ਕਰਿਆ, ਫੋਨ ਕਰ ਲਿਆ ਹੋਊ ਵੀ ਚੱਲ ਬਿੰਦ ਝੱਟ ਗੱਲਾਂ ਬਾਤਾਂ ਕਰਦੇ ਆ, ਤੇ ਆ ਕੇ ਸਿੱਟੀ ਲਿਆ ਬਸ।
ਅੱਛਾ। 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 ਅੱਛਾ।
ਬੁਲਾਈ ਇਹਨੇ ਵੇਖੀ ਨਾ ਖੁਸ਼ੂ ਨੇ।
ਕਿਹਨਾਂ ਨੇ ਕਿਹਨਾਂ ਨੇ? ਅੱਛਾ, ਕਾਰਨ ਕਾਹਦੇ ਪਿੱਛੇ?
ਆਏ ਕੋਈ ਪਹਿਲਾਂ ਕੋਈ ਗੱਲਬਾਤ?
ਨਾ ਨਾ, ਪਹਿਲਾਂ ਵੱਟ ਕਹਿੰਦੇ ਤੇ ਵੱਟ ਢਾਤੀ ਤੂੰ, ਵੱਟ ਢਾਤੀ ਤੁਸੀਂ, ਜਦੋਂ ਸਹੀ ਜ਼ਮੀਨ ਹੈ ਐ ਵੱਟ ਕਿਵੇਂ ਢਾਹੀ ਆ?
ਅੱਛਾ, ਹੁਣ ਫਿਰ ਹੱਕ ਸੀ ਉਹਦੇ ਦਾ ਦਿਖਾਉਣਾ ਸੀ ਸਾਨੂੰ ਸੱਦ ਕੇ ਮੌਕਾ।
ਹਾਂ ਉਹਦੇ ਦਾ ਆਖੀ ਗਏ ਆ, ਹੁਣ ਤਾਂ ਸਾਨੂੰ ਚਿਮਟੀ ਗਏ
ਅੱਛਾ, ਗਲਤ ਗੱਲ ਆ ਫਿਰ ਇਹ ਤਾਂ।
ਤੇ ਸਮਾਂ ਦਾ ਤੱਥੇ ਐ ਕਰ ਕਰ ਕਰਕੇ ਦਾਦੀ ਦੇਈ ਜਾਂਦੀ ਐ, ਤੇ ਵੇਖੀ ਨਾ ਕਿਰਪਾਨ ਨਾਲ ਟੂਹੀ ਟੂਹਾ ਕੁੱਟਿਆ, ਨਹੀਂ ਸੱਟਾਂ ਵੱਜੀਆਂ।
ਅੱਛਾ। ਅੱਛਾ। ਅੱਛਾ ਜੀ, ਇੰਨਾ ਇੰਨਾ ਕੰਮ ਵੱਧ ਗਿਆ।
ਹੋਰ ਹੋਰ ਇੰਨਾ ਵੱਧ ਗਿਆ ਵੀਰਾ, ਫੇਰ ਹੀ ਤੇਰੇ ਕੋਲੇ ਆਏ ਆ।
ਇੰਨੀ ਮਾੜੀ ਗੱਲ ਕਰੀ।
ਇਹ ਤਾਂ ਗਲਤ ਬਾ ਗੱਲ ਆ। ਮੁੰਡਾ ਕਿੱਥੇ ਆ ਜਿਹਦੇ ਸੱਟਾਂ ਸੀ?
ਮੁੰਡਾ ਹਾਰ ਕੇ ਨਾਨਕੀ ਮਾਮੇ ਲੈ ਗਏ,
ਅੱਛਾ।
ਕੀ ਕਰਾਂ ਹੁਣ, ਆਪ ਤੋਂ ਨਹੀਂ ਪੁੱਤ ਤੁਰਿਆ ਨਹੀਂ ਜਾਂਦਾ ਜਮੀ।
ਚੱਲ। ਵਧੀਆ ਕਰਿਆ ਲੜਾਈ ਤੋਂ ਪਰਦਾ ਕਰ ਲਿਆ। ਕਰਦੇ ਆ ਅਸੀਂ ਉਹਨਾਂ ਨਾਲ ਗੱਲ।
ਹੁਣ ਕੀ ਹੋਰ ਵੀਰੇ ਗੱਲ ਕਰੋ ਕੋਈ।
ਹੋਰ।
ਨਹੀਂ, ਗਲਤ ਗੱਲ ਆ, ਪਹਿਲਾਂ ਪੰਚਾਇਤ ਨੂੰ ਹੱਕ ਆ ਮੌਕਾ ਦਿਖਾਉਣ।
ਜਮੀ ਨਹੀਂ
ਐ
ਹਾਂ, ਦੱਸਣਾ ਦਾ ਹੱਕ
ਵੀਰੇ।
ਥੋੜੀ ਆ ਵੀ ਆ ਕੇ ਹਰੇਕ ਨੂੰ ਢਾਈ ਲੈਣਾ।
ਬਣਦਾ ਹੈ।
ਹਾਂ, ਜਮਾ ਹੀ ਨਹੀਂ, ਬਸ ਆਈ ਬਸ ਢਾਹ ਲਿਆ ਜਾ ਕੇ।
ਨਹੀਂ, ਇਹ ਤਾਂ ਮਾੜੀ ਗੱਲ ਆ।
ਬਾਹਲਾ ਉਹ ਕਰਦਾ, ਬਾਹਲਾ ਹਕਾਰਿਆ ਮੁੰਡਾ, ਦਾਦੀ ਉਦੋਂ ਉਹ ਆ।
ਅੱਛਾ, ਨਹੀਂ ਨਹੀਂ, ਕੋਈ ਪਰਵਾਹ ਨਾ ਕਰੋ ਚਾਚੀ, ਖਿੱਚਣਾ ਗਿਆ ਮੁੰਡੇ ਦੀ ਕੀ ਹਿੰਮਤ ਆ।
ਹਾਂ,
ਪੰਚਾਇਤ ਚੁਣੀ ਆ, ਘੱਟੋ ਘੱਟ ਦਿਖਾਉਣਾ ਕੇ ਮੌਕਾ ਦਿਖਾਉਣਾ।
ਬਸ ਆਈ ਵੀਰੇ ਤੂੰ ਹੀ ਆਏ ਜਮਾ ਉਹ ਕਰਤੀ ਨਾ ਤਾਂ ਖੜਾ ਹੋਇਆ ਜਾਂਦਾ।
ਅੱਛਾ,
ਫਿਰ ਉਹਦਾ ਮਾਮਾ ਲੈ ਗਿਆ ਆ ਕੇ, ਕਹਿੰਦਾ ਵੇਖੀ ਨਾ ਚੱਲ ਭਾਈ ਉੱਥੇ ਇਲਾਜ ਕਰਾ
ਚੱਲ ਵਧੀਆ, ਟਲੀ ਚੰਗਾ ਲੜਾਈ ਤੋਂ ਤਾਂ।
ਚੱਲ ਵਧੀਆ ਕਰਿਆ ਪਰਦਾ, ਲੜਾਈ ਤੋਂ ਤਾਂ ਪਰਦਾ ਹੀ ਠੀਕ
ਹਾਂ
ਹਾਂ,
ਆ। ਕੀ
ਹਾਂ
ਬਾਹਲਾ ਉਹ ਕਰਦੇ ਆ ਭਾਈ
ਕੱਢਿਆ ਲੜਾਈਆਂ 'ਚ ਕਿਸੇ ਨੇ।
ਹੂੰ
ਬਾਹਲਾ ਬਸ।
ਕੋਈ ਨਾ, ਉਹਨਾਂ ਨੂੰ ਪੁੱਛਦੇ ਆ ਵੀ ਕੀ ਗੱਲ ਆ।
ਘਰੇ ਵੀ ਮੈਂ ਗਈ ਸੀ ਲਾਂਭਾ ਦੇਣ, ਹਜੇ ਕਹਿੰਦੀ ਆ ਕਿ ਅਸੀਂ ਤਾਂ ਆਈਂ ਖਾਵਾਂਗੇ।
ਅੱਛਾ, ਐਂ ਕਿਵੇਂ ਖਾਉਂਗੇ ਘਰੇ?
ਹਾਂ, ਆਈਂ ਅਸੀਂ ਤਾਂ ਉਹ ਕਰਾਂਗੇ, ਕਹਿੰਦੀ ਐਵੇਂ ਜੁਕਰੀ ਕੁੱਟਾਂਗੇ, ਦੇਖਾਂਗੇ ਕਹਿੰਦੀ ਹਜੇ ਤਾਂ।
ਲੈ, ਐਂ ਤਾਂ ਤਕੜਾ ਮਾੜੇ ਨੂੰ ਹਰੇਕ ਹੀ ਖਾ ਜਾਇਆ ਕਰੇ।
ਹਾਂ, ਬਸ ਆਈਂ ਕਰੀ ਜਾਂਦੇ ਆ ਭਾਈ।
ਨਹੀਂ ਨਹੀਂ, ਕੋਈ ਨਾ, ਅਸੀਂ ਕਰਦੇ ਆਂ ਗੱਲ।
ਹਾਂ, ਬਸ ਮੈਂ ਤਾਂ ਹੋਰ ਮੈਂ ਆਖਿਆ ਮੈਂ
ਅਸੀਂ ਵੀ ਤੜਕੇ ਫੋਨ ਜਾਇਆ, ਮੈਂ ਕਿਹਾ ਚਲੋ ਚੱਲ ਕੇ ਆਈਏ।
ਹੂੰ
ਕਰਦੀ ਆ ਸਰਪੰਚ ਨੂੰ ਫੋਨ। ਉਹ ਕਹਿੰਦਾ ਹਾਂ, ਉਹ ਮੇਰਾ ਭਰਾ ਕਹਿੰਦਾ ਸਰਪੰਚ ਨੂੰ ਕਰ ਆ ਕੇ ਪਹਿਲਾਂ ਤੂੰ ਫੋਨ, ਮਗਰੋਂ ਗੱਲ ਕਰਾਂਗੇ।
ਨਹੀਂ ਨਹੀਂ, ਕਰਦੇ ਆ। ਨਹੀਂ, ਪੁੱਛਦੇ ਆ ਉਹਨਾਂ ਨੂੰ, ਪੁੱਛਦੇ ਆ। ਚੱਲ ਚਾਚੀ, ਨਾਲ ਵਾਲੀ ਘਰ ਆ ਨਾ?
ਹਾਂ ਬਈ, ਨਾਲ ਵਾਲਾ ਘਰ ਹੈ, ਪੁੱਛ।
ਚਲੋ ਫਿਰ ਪਤਾ ਕੀ ਆ, ਦੋਨਾਂ ਧਿਰਾਂ ਨੂੰ ਬਿਠਾ ਕੇ ਗੱਲ ਸੁਣੀ ਜਾਊਗੀ।
ਹਾਂ, ਕਰ ਭਾਈ ਗੱਲ ਫੇਰ ਐਂ ਤਾਂ
ਹੂੰ।
ਐ ਦੋਨਾਂ ਧਿਰਾਂ ਦੀ ਗੱਲ ਸੁਣ ਕੇ ਫੇਰ ਹੀ ਪਤਾ ਲੱਗੂ ਵੀ ਕਸੂਰ ਕੀ ਚ
ਕੀ
ਚੱਲ
ਕਿਹਦੇ ਚ ਆ ਪਤਾ ਲੱਗ।
ਐ।
ਨਾਲ ਜਾ ਕਰ, ਪਤਾ ਕਰਿਆ ਨੇ।
ਪਰ ਨਹੀਂ, ਮਾਰਨ ਵਾਲੀ
ਹਾਂ, ਚਲੋ ਭਾਈ
ਹਾਂ ਹੂੰ
ਮਾਰਨ ਵਾਲਾ ਕੰਮ ਕਰਿਆ ਉਹਨਾਂ ਨੇ ਗਲਤ, ਦੱਸ ਦੱਸਣਾ ਸੀ ਪਹਿਲਾਂ ਉਹਨਾਂ ਨੇ।
ਗਲਤ ਹੋਰ ਵੀ ਜਮੀ
ਹੂੰ।
ਐ ਚਲੋ ਆ ਜਾਓ, ਆ ਜਾਓ,
ਨਰਮ ਵਾਲਾ ਇੱਕ ਮੇਰਾ ਪੋਤਾ ਤਾਂ।
ਚਲੋ,
ਕਰਦੇ ਆ ਪਤਾ।
ਆਹੀ ਘਰ ਆ ਨਾਲ।
ਕਿਹੜਾ ਆਹ?
ਹੂੰ।
ਉਹ ਆ ਗਏ ਵੇ ਪੁੱਤੋ ਤਾਂ ਚੜ ਕੇ।
ਹਾਂ, ਕਿਹਨਾਂ ਚਾਚੀ ਬੋਲਿਓ ਨਾ, ਗੱਲ ਸੁਣ ਲਈਏ ਕਿ- ਕਿਤੇ ਭਾਈ ਭਾਈ ਨਹੀਂ।
ਉਹ ਆਉਂਦੀ ਹੈ ਪੰਚਾਇਤ ਲਈ ਉਹਦੇ ਵਾਲੀ ਜਿਹੜੀ ਆਈ ਸੀ ਚੜ ਕੇ ਆਪਣੇ ਤੇ। ਹੁਣ ਕੀ ਕਰੂਗਾ?
ਔਰ ਪਹਿਲਾਂ ਗੱਲ ਸੁਣਨੀ ਪੈਂਦੀ ਆ ਸਾਰਿਆਂ ਦੀ।
ਕੋਈ ਗੱਲ ਨਹੀਂ, ਸਰਪੰਚ ਤਾਂ ਆਪਣਾ ਹੀ ਹੈ, ਸਰਪੰਚ ਨੂੰ ਤਾਂ ਆਪੇ ਸੰਭਾਲ ਲੂੰ ਮੈਂ। ਹਾਂ,
ਹਾਂ ਭਾਈ, ਘਰੀਓ ਮੁੰਡਿਓ।
ਕਰੀ ਹੈ ਭਾਈ।
ਸਤਿ ਸ਼੍ਰੀ ਅਕਾਲ ਭਾਈ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬੈਠੋ ਚਾਚੀ। ਹਾਂ ਭਾਈ, ਕੀ ਗੱਲ ਹੋਈ ਆ?
ਗੱਲ ਕੀ ਹੋਣੀ ਸੀ ਭਾਈ, ਇਹਦੇ ਪੋਤੇ ਨੇ ਸਾ ਫੋਨ ਕਰਤਾ ਮੇਰੇ ਪੋਤੇ ਨੂੰ, ਆ ਜਾ, ਕਹਿੰਦਾ ਇੱਥੇ ਵੱਟ ਤੇ ਖੜਾ ਮੈਂ।
ਹਾਂਜੀ। ਅੱਛਾ। ਅੱਛਾ। ਅੱਛਾ।
ਇਹ ਭਾਈ ਮੁੰਡਾ ਵਗ ਗਿਆ।
ਅੱਛਾ।
ਜਦੋਂ ਉੱਤੇ ਹੇਠਾਂ ਉੱਤੇ ਹੋਣ ਲੱਗਿਆ, ਇਹਨੇ ਫੜ ਲਿਆ, ਇਹਨੇ ਛੁੜਕਿਆ।
ਅੱਛਾ ਜੀ। ਅੱਛਾ। ਅੱਛਾ।
ਇਹ ਜੇ ਆਇਆ ਨਹੀਂ ਘਰੇ, ਆਹ ਮੁੰਡੇ ਦੀ ਦਾਦੀ ਪਹਿਲਾਂ ਹੀ ਆ ਗਈ ਮੇਰੇ ਚੜ੍ਹ ਕੇ, ਅਖੇ ਤੁਹਾਡਾ ਮੁੰਡਾ ਉਹ ਕਰ ਆਇਆ, ਵਾਹ ਕਰ ਆਇਆ, ਤੂੰ ਉਹ ਕਰਦੀ ਸੀ ਵਾਹ।
ਅੱਛਾ।
ਮੈਂ ਕਿਹਾ ਮੈਂ ਕਰਦੀ ਸੀ ਸ਼ਰੀਕ, ਹੁਣ ਹੁਣ ਤੇ ਤਾਂ ਚੜਾਉਣੇ ਸੀ।
ਅੱਛਾ।
ਤੂੰ ਅਖੇ ਰੇਤ ਦੇ ਤੇ ਦਿੰਨੀ ਹੈ ਖੇ ਆਹ ਹਥਿਆਰ। ਮੈਂ ਕਿਹਾ ਮੈਂ ਹਥਿਆਰ ਵੀ ਰੇਤੂੰਗੀ।
ਉਹ ਚੱਲ ਗਮਾਂਡ ਮੱਥਾ,
ਅੱਛਾ ਜੀ।
ਹੈਂ,
ਨਹੀਂ, ਪਤਾ ਕੀ ਆ,
ਰਲ ਮਿਲ ਕੇ ਰਿਹਾ ਕਰੋ।
ਤੇ
ਸਿਆਣੇ ਬੰਦਿਆਂ ਦਾ ਕੰਮ ਹੁੰਦਾ ਵੀ ਜਵਾਕਾਂ ਨੂੰ ਰੋਕਣਾ।
ਉਹ ਭਾਈ
ਨਹੀਂ, ਮੰਨ ਲਓ ਵੀ ਕੋਈ ਗੱਲਬਾਤ ਹੋ ਜਾਂਦੀ ਫੇਰ ਕੱਲੇ ਕੱਲੇ ਤੁਹਾਡੇ ਜਵਾਕ ਨੇ।
ਬਥੇਰਾ ਰੋਕਿਆ, ਸਾਡਾ ਤਾਂ ਬਥੇਰਾ ਰੁਕਦਾ ਰਿਹਾ। ਫਿਰ ਜਦੋਂ ਕੋਈ ਮੰਗਾਰੇ ਭਾਈ ਤੈਨੂੰ ਮੈਂ ਮੰਗਾਰੂੰਗੀ, ਤੂੰ ਆਂ ਚੜ ਕੇ ਫਿਰ।
ਨਹੀਂ, ਫੋਨ ਆ ਗਿਆ ਸੀ, ਤੁਹਾਡਾ ਹੱਕ ਸੀ ਸੁਨੇਹਾ ਲਾਉਣ ਦਾ ਕਿਰਾ ਪੰਚਾਇਤ ਨੂੰ, ਅਸੀਂ ਆਪੇ ਸਮਝਾਉਂਦੇ ਆ ਕੇ।
ਹਾਂ, ਫਿਰ ਜਵਾਕਾਂ ਦਾ ਤੁਹਾਨੂੰ ਪਤਾ ਹੀ, ਜਵਾਕ ਕਦੋਂ ਖੜਦੇ ਨੇ।
ਨਹੀਂ, ਜਵਾਕਾਂ ਨੂੰ ਕੋਈ ਕੱਲ ਨੂੰ ਗੱਲਬਾਤ ਹੋ ਜੇ ਫੇਰ ਹੈਂ?
ਹਾਂ, ਗੱਲਬਾਤ ਤਾਂ ਹੋਈ ਨਹੀਂ।
ਨਹੀਂ, ਇਹਨਾਂ ਦਾ ਨਹੀਂ, ਚਾਚੀ ਦਾ ਕਹਿਣਾ ਵੀ ਇਹਨਾਂ ਦੇ ਮੁੰਡੇ ਦੇ ਤਾਂ ਢੂਹੀ ਤੇ ਸੱਟਾਂ ਬਹੁਤ ਨੇ, ਅੱਗੇ ਆਦ ਮਰਿਆ ਕਰਤਾ।
ਚਲੋ ਉਹੀ ਜੀ ਇਹ ਕਰ ਆਇਆ। ਸੱਟਾਂ ਤੇ ਇਹ ਤਾਂ ਐਵੇਂ ਝੂਠ ਹੈ ਇੰਨਾ, ਇਹ ਤਾਂ ਆਪਾਂ ਅਗਲਾ ਕਹਿੰਦਾ ਹੀ ਹੁੰਦਾ, ਹੁਣ ਮੈਂ ਕਦੋਂ ਸੱਚ ਬੋਲੂੰ?
ਨਹੀਂ ਬਾਈ, ਬਹੁਤ ਵੇਖੀ ਨੇ ਸੱਟਾਂ ਮਾਰੀਆਂ, ਉਹ ਤਾਂ ਜੰਮਾ ਵੇਖੀ ਨੇ ਤੁਰਿਆ ਨਹੀਂ ਜਾਂਦਾ, ਹਰ ਕੇ ਉਹਦਾ ਮਾਮਾ ਲੈ ਕੇ ਗਿਆ।
ਹੈਂ, ਤਦ ਤੱਕ ਕੰਮ ਕੀ ਹੋਇਆ ਇਹਨਾਂ ਦਾ, ਦੋਨੇ ਇਹਦੇ ਵੀ ਵੱਜੀਆਂ ਉਹਦੇ ਵੀ ਵੱਜੀਆਂ ਜਦੋਂ ਲੜੀ ਪਈ।
ਨਹੀਂ, ਗਲਤ ਗੱਲ ਆ। ਇਹਨਾਂ ਕੋਈ ਮੰਨ ਲਓ ਕੋਈ ਗੱਲਬਾਤ ਹੋ ਜੇ, ਨਹੀਂ ਲੜਾਈ ਦਾ ਕੱਲ ਨੂੰ ਕੋਈ
ਉਹ ਲੜਾਈ ਦਾ ਮੂੰਹ ਕਾਲਾ ਹੀ ਹੁੰਦਾ, ਲੜਾਈ ਤੋਂ ਬਚ ਕੇ ਰਹਿਣਾ।
ਹੁੰਦਾ ਤਾਂ ਹੈ ਭਾਈ।
ਹਸਪਤਾਲ ਪੈ ਜੇ, ਕਿਸੇ ਦੇ ਲੱਗ ਜਾਣ ਫੇਰ।
ਫਿਰ ਇਹ ਭਾਈ ਹੁਣ ਅੱਜ ਤੋਂ ਨਹੀਂ ਸਾਨੂੰ ਤੰਗ ਕਰਦੇ, ਪਹਿਲੇ ਦਿਨ ਤੋਂ ਤੰਗ ਕਰਦੇ ਆਏ ਨੇ। ਫਿਰ ਹੁਣ ਅੱਗੇ ਹੋਰ ਸੀ ਗੱਲ।
ਅਸੀਂ ਤੁਹਾਡੀ ਗੱਲ ਨਾਲ ਸਹਿਮਤ ਆ ਜੀ, ਪਰ ਤੁਹਾਡਾ ਕੇਰਾਂ ਦਾ ਹੱਕ ਬਣਦਾ ਸੀ ਪੰਚਾਇਤ ਨੂੰ ਦੱਸੋ ਜੇ ਤੰਗ ਕਰਦੇ ਆ।
ਹਾਂਜੀ, ਹਾਂ
ਹੁਣ ਇਹਨਾਂ ਨੇ ਸੁਨੇਹਾ ਲਾਇਆ, ਤੁਸੀਂ ਤਾਂ ਸੁਨੇਹਾ ਹੀ ਨਹੀਂ ਲਾਇਆ ਵੀ ਭਾਈ ਕੋਈ ਸਾਡੀ ਲੜਾਈ ਪੜਾਈ ਹੋ ਗਈ।
ਹਾਂ। ਫਿਰ ਉਹ ਬਸ ਸੇਹਾ ਆ ਗਿਆ, ਇਹ ਭੱਜ ਗਿਆ।
ਨਹੀਂ, ਇਹ ਤਾਂ ਕੇਰਾਂ ਥਾਣੇ ਜਾਂਦੇ ਸੀ, ਮੈਂ ਇਹਨਾਂ ਨੂੰ ਰੋਕਿਆ ਵੀ ਭਾਈ ਕੀ ਕਰੋਗੇ ਤੁਸੀਂ, ਦੋਨੇ ਤਰ੍ਹਾਂ ਪੈਸੇ ਲਾਉਂਗੇ ਆ, ਗਮਾਨ ਮੱਥਾ ਤੁਹਾਡਾ ਆਪ ਚ ਤੁਸੀਂ ਦੁਸ਼ਮਣੀ ਵਧਾਈ ਜਾਂਦੇ ਆ।
ਹੂੰ ਹੂੰ। ਚੱਲ ਭਾਈ ਹੁਣ ਇਹ ਇੱਕੋ ਜਿਹੇ ਹੋ ਗਏ, ਉਹਨਾਂ ਦੇ ਵੀ ਵੱਜੀਆਂ ਇਹਨਾਂ ਦੇ ਵੀ ਵੱਜੀਆਂ। ਹੁਣ ਗਾਹਾਂ ਤੁਸੀਂ
ਨਹੀਂ, ਆਏ ਇੱਕੋ ਜੇ ਨਹੀਂ ਭਾਈ, ਗਲਤੀ ਮੰਨੋ, ਠੀਕ ਹੈ
ਹੂੰ ਗਲਤੀ ਤਾਂ ਫੇਰ ਮੰਨਣ ਹੁੰਦਾ ਜੇ ਸਾਡੇ ਵੀ ਨਾ ਵੱਜੀਆਂ ਹੁੰਦੀਆਂ।
ਇਹ ਤਾਂ ਸਾਡੇ ਤੇ ਚੜ ਕੇ ਆ ਗਏ ਸੀ, ਫਿਰ ਹੁਣ ਅਸੀਂ ਕੀ ਕਰਦੇ?
ਫਿਰ ਸਾਡੇ ਘਰੇ ਬੋਲ ਪੁੱਛ ਲਓ ਕੀ ਕੁਛ ਬੋਲ ਕੇ ਗਏ ਨੇ।
ਯਾਰ, ਤੁਹਾਡਾ ਕਿਹੜਾ ਸੁਨੇਹਾ ਲਾਉਣ ਦਾ ਤਾਂ ਹੱਕ ਸੀ।
ਹੱਕ ਤਾਂ ਹੁੰਦਾ ਹੀ ਹੈ ਜੀ, ਫਿਰ ਹੁਣ ਜਦੋਂ ਕੋਈ ਘਰੇ ਆਊਗਾ ਫਿਰ ਉਹਨੂੰ ਅਹ ਬਖਸ਼ਣਾ ਥੋੜੀ ਜਾਂਦਾਗਾ।
ਹਾਂ,
ਨਹੀਂ, ਉਹ ਤਾਂ ਕਹਿੰਦਾ ਮੈਂ ਘਰੇ ਤਾਂ ਕੋਈ ਨਹੀਂ ਗਿਆ ਸੀ, ਖੇਤ
ਬੇਬੇ ਤਾਂ
ਉਹ
ਫਿਰ ਫੋਨ ਕੀਤਾ
ਆਈ ਸੀਗੀ,
ਤਾਂ ਜਮਾਂ ਜਦੋਂ ਮੈਂ ਗਈ, ਜਦੋਂ ਉਹਨੂੰ ਪਹਿਲਾਂ
ਨਾ,
ਨਾਨੀ ਕੋਲੇ ਆ-
ਕੁੱਟਿਆ ਭਾਈ,
ਫੋਨ ਕੀਤਾ
ਅੱਛਾ ਜੀ,
ਪਹਿਲਾਂ ਕੁੱਟਿਆ, ਮੈਂ ਆਈ, ਮੈਂ ਕਦੇ ਆਈ, ਉਹਨੇ ਫੋਨ ਕਰਿਆ ਸੀ, ਮੈਂ ਵੀ ਕਹਿੰਦੀ ਆ ਵੀ ਕਰਿਆ ਸੀ, ਇਹ ਕਹਿੰਦਾ ਕਰਿਆ, ਉਹਨੇ ਤਾਂ ਵੇਖ ਕੇ ਦੱਸਿਆ, ਕਹਿੰਦਾ ਮੈਂ ਤਾਂ ਊਂ ਕਰਿਆ ਸੀ।
ਅੱਛਾ, ਹੂੰ।
ਤੇ ਫਿਰ ਤੂੰ ਐ ਸਿੱਟੀ ਲਿਆ ਤਾਂ ਮੁੰਡਾ ਤੂੰ ਇਹ ਟੂਆ ਪਹਿਲਾਂ ਕੁੱਟਿਆ, ਇਹ ਲਾਈ ਜਾਵੇ ਰੇਤ, ਕਹਿੰਦੀ ਆ ਕਿ ਮੈਂ ਤਾਂ ਕਿ ਰੇਤ ਲਾ ਲਾ ਦਿੰਨੀ ਆ, ਮੈਂ ਤਾਂ ਸਮਾਰ ਕੇ ਵੱਢੂੰਗੀ।
ਫਿਰ ਕਰਦਾ ਤਾਂ ਅਗਲਾ ਉਹੀ ਹੁੰਦਾ, ਬਹਾਨੇ ਨਾਲ ਹੀ ਸਰਦਾ ਹੁੰਦਾ ਏ ਦੁਸ਼ਮਣ। ਦੁਸ਼ਮਣ ਤਾਂ ਬਹਾਨੇ ਨਾਲ ਹੀ ਸਰਦਾ ਹੁੰਦਾ ਭੈਣ।
ਨਹੀਂ, ਗਲਤੀ ਤੁਹਾਡੇ ਦੋਨਾਂ ਦੀ ਵੱਡਿਆਂ ਦੀ ਆ। ਤੁਸੀਂ ਚਾਚੀ ਭੇਜਣਾ ਨਹੀਂ, ਜਦੋਂ ਤੁਹਾਡੇ ਮੁੰਡੇ ਨੇ ਸਾਹਮਣੇ ਫੋਨ ਕਰਿਆ, ਤੁਹਾਡਾ ਵੀ ਹੱਕ ਸੀ ਰੋਕਣ ਦਾ।
ਹਾਂਜੀ, ਹਾਂ, ਰੋਕਣ ਦਾ।
ਉਦੋਂ ਤਾਂ ਮੈਂ ਕੋਲ ਹੀ ਨਹੀਂ ਸੀ, ਜੇ ਕੋਲੇ ਹੁੰਦੀ ਤਾਂ ਖਬਰਾਂ ਖੁਸ਼ੀ ਹੋ ਜਾਂਦਾ।
ਨਹੀਂ, ਇਹ ਗੱਲਾਂ 'ਚ ਕੋਈ ਦਾਵਾ ਨਹੀਂ, ਕੱਲੇ ਕੱਲੇ ਤੁਹਾਡੇ ਜਵਾਕ ਨੇ, ਤੁਸੀਂ ਜਵਾਕਾਂ ਨੂੰ ਦੋਨੇ ਤੇਰੀ ਅੱਲਾ ਸੇਰੀਆਂ ਦਿੰਦੇ ਹੋ। ਐ ਤੁਹਾਨੂੰ ਵੀ ਪਤਾ ਵੀ ਸਾਡੇ ਬੱਚੇ ਨੇ ਫੋਨ ਕਰਿਆ, ਤੇ ਇਧਰੋਂ ਮਾਤਾ ਜੀ ਨੂੰ ਵੀ ਪਤਾ ਵੀ ਸਾਡਾ ਮੁੰਡਾ ਲੜਨ ਚੱਲਿਆ। ਹੂੰ।
ਲੜਨ ਤਾਂ ਫਿਰ ਗਿਆ ਭਾਈ ਜਦੋਂ ਫੋਨ ਆ ਗਿਆ,
ਨਹੀਂ, ਕਿਹੜਾ ਤੁਹਾਡਾ ਨਹੀਂ, ਤੁਹਾਡਾ ਲੜਾਈ।
ਲੜਾਈ 'ਚ ਕੀ ਰੱਖਿਆ ਹੈ?
ਅਸੀਂ ਤਾਂ ਮੁੱਕਰਦੇ ਨਹੀਂ।
ਹੁਣ ਆਪਾਂ ਪਿੰਡਾਂ ਦੀ ਪੰਚਾਇਤ ਚੁਣਦੇ ਆ ਇਸੇ ਕੰਮ ਖਾਤਰ ਹੀ ਆ ਵੀ ਕੋਈ ਲੜਾਈ ਮਸਲੇ ਖਾਤਰ ਹੈ।
ਹੂੰ, ਹਾਂ, ਪਹਿਲਾਂ ਬਥੇਰੇ ਸਮਝੌਤੇ ਹੋਏ ਨੇ ਭਾਈ ਇਹਨਾਂ ਦੇ, ਨਹੀਂ ਸਮਝੇ।
ਮੰਨ ਲਓ ਹੁਣ ਇਹਨਾਂ ਇਹਨਾਂ ਦੇ ਬੱਚੇ ਦੇ ਸੱਟ ਆ ਕੋਈ ਵੱਧ ਲੱਗਦੀ, ਘਰ ਤੁਹਾਡਾ ਵੀ ਪੱਟਿਆ ਜਾਂਦਾ, ਇਹਨਾਂ ਦਾ ਵੀ ਪੱਟਿਆ ਜਾਂਦਾ।
ਉਹ ਤੇ ਫਿਰ ਇਹਨਾਂ ਕੰਮਾਂ 'ਚ ਪੱਟ ਪਟ ਹੀ ਹੁੰਦਾ, ਹੋਰ ਕੋਈ।
ਨਹੀਂ ਨਹੀਂ, ਆ ਜਵਾਕਾਂ ਨੂੰ ਚੰਗੀ ਸੇਧ ਦੇਣਾ ਆਪਣਾ ਹੱਕ ਆ, ਲੜਾਈ ਝਗੜੇ ਤੋਂ ਦੂਰ ਆ। ਹੈਂ।
ਚਲੋ ਹੁਣ ਪੁੱਛ ਲਓ ਇਹਨਾਂ ਨੂੰ ਫਿਰ ਕਿਵੇਂ ਕਰਨਾ।
ਨਹੀਂ, ਹੁਣ ਪਤਾ ਕੀ ਆ ਨਾ, ਇਹਨਾਂ ਦੇ ਮੁੰਡੇ ਦੇ ਸੱਟਾਂ ਬਹੁਤ ਨੇ, ਠੀਕ ਆ, ਤੁਹਾਡਾ ਹੱਕ ਆ ਵੀ ਚਲੋ ਕਿਹੜਾ ਗਲਤੀ ਹੋ ਗਈ, ਅੱਗੇ ਤੋਂ ਤੁਸੀਂ ਭਾਈ ਨਾ ਲੜਿਓ।
ਹੂੰ,
ਜੇ ਕੋਈ ਗੱਲਬਾਤ ਹੋਊਗੀ ਤਾਂ ਪੰਚਾਇਤ ਬੈਠੀ ਆ, ਪਹਿਲਾਂ ਤੁਹਾਡਾ ਹੱਕ ਆ ਸੁਨੇਹਾ ਲਾਉਣ ਨੂੰ। ਜਿਹੜਾ ਵਾਅਦਾ ਕਰੂਗਾ ਅਸੀਂ ਦੂਜੇ ਨਾਲ ਖੜੇ ਆ।
ਉਹ ਤਾਂ ਠੀਕ ਹੈ ਭਾਈ।
ਹੈਂ, ਹੁਣ ਸਾਨੂੰ ਇਹਨਾਂ ਨੇ ਸੁਨੇਹਾ
ਚੱਲ ਹੁਣ ਇਹਨਾਂ ਜਵਾਕਾਂ ਨੇ ਗਲਤੀ ਕਰ ਲਈ, ਗਾਹਾਂ ਨੂੰ ਭਾਈ ਜੇ ਸਾਨੂੰ ਇਹ ਵਾਅਦਾ ਕਰਨਗੇ ਅਸੀਂ ਤੁਹਾਨੂੰ ਦੱਸਾਂ।
ਹਾਂ, ਸਾਨੂੰ ਸੁਨੇਹਾ ਲਾਓ, ਸਾਡੀ ਜ਼ਿੰਮੇਵਾਰੀ, ਅਸੀਂ ਤੁਹਾਡੇ ਨਾਲ ਖੜਾਂਗੇ ਜੇ ਇਹਨਾਂ ਦੇ ਮੁੰਡੇ ਵਾਅਦਾ ਕਰੂ।
ਹਾਂ ਹਾਂ ਹਾਂ, ਅਸੀਂ ਦੱਸਾਂਗੇ ਤੁਹਾਨੂੰ, ਫਿਰ ਅਸੀਂ ਵੀ ਸੱਦਾਂਗੇ ਪੰਚਾਇਤ ਵੀ ਦੇਖ ਲਓ ਭਾਈ ਹੁਣ ਆਹ ਕੰਮ ਕਰਦੇ ਨੇ, ਵਾਅਦਾ ਕਰਦੇ।
ਲੈ ਵੀ ਮੁੰਡਿਆ, ਕਿਰਾਂ ਗਲਤੀ ਕਰੇ ਭਾਈ, ਗਲਤੀ ਹੋ ਗਈ।
ਠੀਕ ਹੈ ਜੀ।
ਹਾਂ, ਚਲੋ ਚਾਚੀ, ਕਰਦੇ ਹਾਂ ਅਸੀਂ ਇਹਨਾਂ ਨਾਲ ਕੋਈ ਗੱਲਬਾਤ, ਸਮਝਾਉਂਦੇ ਆ।
ਠੀਕ ਹੈ, ਚਲ
ਐਦੂ ਬਾਅਦ ਤੁਸੀਂ ਵੀ ਆਪਦੇ ਮੁੰਡੇ ਨੂੰ ਸਮਝਾ ਕੇ ਰੱਖਿਓ, ਜਦੋਂ ਤੁਹਾਡੇ ਸਾਹਮਣੇ ਫੋਨ ਕਰਦਾ ਉਹਨੂੰ ਰੋਕਿਆ ਕਰੋ।
ਠੀਕ ਹੈ।
ਇਹ ਤਾਂ ਆਪ ਆਪ ਆਉਂਦੀ ਹੈ ਵਿਚਾਰੀ ਸਾਡੇ ਤੇ ਚੜ ਚੜ ਕੇ।
ਹਾਂ, ਅੱਛਾ, ਤੇ ਫਿਰ ਤੈਨੂੰ ਫੋਨ ਕਰਤਾ ਹੈ?
ਹੋਰ ਮੈਨੂੰ ਫੋਨ ਕਰਕੇ ਕਹਿੰਦਾ ਆ ਖੜਿਆ ਮੈਂ, ਉਰੇ ਆ ਜਾ।
ਚੰਗਾ ਫੈਂਟਾ ਲਾਤਾ?
ਲਾ ਤਾ ਪੂਰਾ।
ਕੋਈ ਚੱਕਰ ਨਾ ਮੰਨੀ ਤੇਰੇ ਨਾਲ ਵਾਹਵਾ ਥੋੜਾ ਜਿਹਾ ਤਾਹਾਂ ਟਾਹਾਂ ਜਾਂਦਾ ਸੀ, ਮੈਂ ਵੀ ਦੇਖਿਆ ਕਈ ਵਾਰੀ ਉਹ।
ਆਕੜ ਵਾਲੀ ਹੈ ਭਾਈ ਉਹ ਚ।
ਆਕੜ ਵਾਲੀ ਆ ਨਾ, ਕੋਈ ਗੱਲ ਨਹੀਂ, ਵਧੀਆ ਚੱਕਰ। ਕੇਰਾਂ ਦਾ ਪਤਾ ਕੀ ਆ, ਹੁਣ ਅਸੀਂ ਆਏ ਆ ਸਾਂਝੇ ਕੰਮ 'ਚ, ਸਾਨੂੰ ਕਹਿਣੀ ਪੈਂਦਾ ਵੀ ਅਗਲੇ
ਮੈਂ ਐ।
ਹਾਂ ਹਾਂ ਜੀ,
ਨਾਲ ਆ।
ਹਾਂ, ਤੁਹਾਨੂੰ ਤਾਂ ਭਾਈ ਦੋਨਾਂ ਘਰਾਂ ਦੀ ਕਰਨੀ ਹੈ।
ਕੋਈ ਗੱਲ ਨਹੀਂ, ਹਾਂ ਅਸੀਂ ਨਾਲ ਆ, ਕੋਈ ਥਾਣੇ ਲੋੜ ਹੋਵੇ ਜਦੋਂ ਮਰਜ਼ੀ ਦੱਸਦੀ, ਫੋਨ ਕਰ ਦਾਂਗੇ।
ਹੂੰ।
ਠੀਕ ਹੈ ਜੀ।
ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਚੰਗੀ ਤਰ੍ਹਾਂ ਕਰਤੀ ਸਰਵਿਸ?
ਕਰ ਚੰਗੀ ਤਰ੍ਹਾਂ ਜੀ।
ਵਾਹ ਵਾਹ ਵਾਹ, ਠੀਕ ਆ, ਪੈਣ ਵਾਲੀ ਸੀ।
ਮੈਨੂੰ ਕਿਹਾ, ਮੈਂ ਕਿਹਾ ਭਾਈ ਗੁੰਮ ਸੱਟਾ ਮਾਰੀ, ਫੱਟ ਨਾ ਕਰੀ।
ਹਾਂ ਹਾਂ, ਵਧੀਆ ਕਰਿਆ।
ਮੈਂ ਕਿਹਾ ਹਾਂ, ਮੈਂ ਤੂੰ ਗੁੰਮ ਸੱਟਾ ਮਾਰ ਮਾਰ ਕੇ ਨਾ ਇਹਦਾ ਬਿੱਜੂ ਬਣਾ ਦੇ ਇੱਕ ਵਾਰੀ।
ਹਾਂ, ਫੱਟ ਨਾ ਕਰੀ, ਫੱਟ ਦਾ ਕੰਮ ਔਖਾ ਹੋ ਜਾਂਦਾ। ਹਾਂ ਹਾਂ,
ਮੈਂ ਕਿਹਾ
ਉਹ ਤਾਂ ਫੱਟ ਦਾ ਵੀ ਕੋਈ ਚੱਕਰ ਨਹੀਂ, ਆਪਣੇ ਡਾਕਟਰ ਨੇ ਸਾਰਿਆਂ ਨੂੰ ਆਪਾਂ ਜਾਣਦੇ ਹਾਂ, ਥਾਣੇ ਥੂਣੇ ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ, ਵਧੀਆ ਨਾ ਫਿਰ ਉਹ ਦੀਂਦਾ ਨਹੀਂ ਨਾ।
ਹੁਣ ਤਾਂ ਆਇਆ ਸਾਨੂੰ ਤਾਂ ਕੇਰਾਂ ਅਗਲੇ ਨੇ ਸੱਦ ਲਿਆ, ਸਾਨੂੰ ਤਾਂ ਫਿਰ ਕੀ ਨਾ ਨਾ ਕਰਨੀ ਪੈਂਦਾ।
ਆਉਣਾ ਪੈਂਦਾ, ਦੋਨੇ ਘਰਾਂ ਦੀ ਸੁਣਨੀ ਤਾਂ ਪੈਂਦੀ ਹੈ ਫਿਰ।
ਹਾਂ ਹਾਂ, ਚੱਲ ਜਦੋਂ ਦੁਬਾਰੇ ਕਰੀਆਂ ਤਿੰਨ ਪੰਜ ਦੁਬਾਰੇ ਫੇਰ ਢਾਲੇ, ਕੋਈ ਗੱਲ ਨਹੀਂ, ਅਸੀਂ ਫੇਰ ਚਾਰ ਗੱਲਾਂ ਹੀ ਕਹਿ ਜਾਂਗੇ।
ਪੰਚਾਇਤ ਨੇ ਤਾਂ ਭਾਈ ਪੰਚਾਇਤ ਨੇ ਤਾਂ ਭਾਈ ਦੋਨੋਂ ਪਾਸੇ ਹੀ ਆਉਣਾ ਹੈ।
ਹੈਂ ਹਾਂ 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 ਸਾ ਹਾਂ ਸਾਨੂੰ ਤਾਂ ਆਉਣਾ ਹੀ ਪੈਂਦਾ, ਪਰ ਕੋਈ ਚੱਕਰ ਵਾਲੀ ਗੱਲ ਨਹੀਂ ਸੀ ਤੇਰੇ ਨਾਲ।
ਅਸੀਂ ਸੱਦਾਂਗੇ ਤਾਂ ਵੀ ਆਉਣਾ ਹੈ, ਉਹ ਸੱਦਣਗੇ ਤੁਸੀਂ। ਪਰ ਇਹ ਜਿਹੜੀਆਂ ਬੁੜੀਆਂ ਨੇ, ਬੁੜੀਆਂ ਕੰਮ ਵਧਾਉਂਦੀਆਂ ਨੇ, ਹਨਾ, ਬੁੜੀਆਂ ਜ਼ਿਆਦਾ ਵਧਾਉਂਦੀਆਂ।
ਹਾਂ, ਇਹ ਤਾਂ ਗੱਲ ਹੈਗੀ ਆ ਮਤਾ, ਹਾਂ ਥੋੜੀ ਜਿਹੀ ਹੈਗੀ ਆ ਚਾਤਰਾ ਬੁੜੀ, ਮੈਂ ਦੇਖ ਲੈ ਬੋਲ ਬਾਣੀ ਦੀ ਪਤਾ ਲੱਗ ਗਿਆ ਸੀ।
ਹਾਂ ਹਾਂ, ਬਾਹਲੀ ਚਲਾਕੀ ਕਰਦੀ ਹੈ ਥੋੜੀ ਜਿਹੀ।
ਹੈਂ, ਚੱਲ ਸਾਨੂੰ ਅਗਲਾ ਕਹਿੰਦਾ ਵੀ ਯਾਰ ਫੋਨ ਕਰਿਆ ਦੀ।
ਫਿਰ ਇਹ ਆਖਿਆ ਵੀ ਭੈਣ ਜੀ ਚੱਲ ਤੁਸੀਂ ਕਿਉਂ ਆਪਣੇ ਪੋਤੇ ਨੂੰ ਘੱਲਿਆ, ਚੱਲ ਮੈਂ ਆਪਣੇ ਸਮਝਾਉਂਗੀ ਵੀ
ਹਾਂ
ਜੇ ਨਹੀਂ ਸਮਝਿਆ ਕੁੱਟ ਖਾ ਲਈ, ਕੀ ਕੱਟਿਆ।
ਇੰਨਾ ਕਿਉਂ ਵਾਧਾ ਵਧਾਇਆ।
ਹਾਂ
ਹਾਂ, ਮੈਂ ਕਿਹਾ ਉਹ ਗਲਤ ਬੋਲਿਆ, ਹੁਣ ਇਹ ਜਵਾਕ ਨੇ ਇੱਕੋ ਜਿਹੇ, ਮੈਂ ਇਹਨਾਂ ਦੇ ਨਾਲ ਸੀ, ਮੈਂ ਤਾਂ ਘਰੇ ਬੈਠੀ ਹਾਂ।
ਹਾਂ ਹਾਂ ਹਾਂ
ਮੈਂ ਕਿਹਾ ਫਿਰ ਇਹ ਤਾਂ ਜੋ ਹੋਈ ਕਰਨਗੇ।
ਹਾਂ, ਚਲੋ ਕੋਈ ਹਾਂ ਠੀਕ ਆ, ਚੱਲ
ਚਲੀਏ ਸਰਪੰਚ ਸਾਹਿਬ।
ਚਾਹ ਪੀ ਕੇ ਵਗ ਜਾਂਦੇ ਜੀ।
ਚਾਹ ਬਣਾਉਣਾ ਜੀ,
ਚਲੋ ਬਸ ਜਾ ਤਾਂ ਬਸ ਹੁਣੀ ਉੱਧਰ ਬਣਾ ਲਈ ਸੀ, ਉੱਧਰ ਵੀ ਪੀ ਕੇ ਆਇਆ।
ਨਾ ਨਾ, ਚਲੋ।
ਕੋਈ ਨਾ ਦੱਸ ਦੀ ਲੋੜ ਪਈ ਕੋਈ ਥਾਣੇ।
ਕੋਈ ਨਹੀਂ।
ਹੈਂ, ਹਾਂ
ਕੋਈ ਗੱਲ ਨਹੀਂ ਭਾਈ,
ਉਦੋਂ ਰਾਤ ਚ ਕੰਮ ਸੀਗਾ, ਨਹੀਂ ਤਾਂ ਚਾਹ ਪੀ ਜਾਂਦੇ, ਥੋੜਾ ਜਿਹਾ ਜ਼ਰੂਰੀ ਕੰਮ।
ਹਾਂ, ਬਸ ਦਸ ਵੀਹ ਦਿਨ ਠੰਡਾ ਰਹੀਂ, ਅਜੇ ਸਾਡੇ ਵੀ ਕਹੀ ਹੋਈ ਆ ਗੱਲ।
ਠੀਕ ਹੈ ਜੀ।
ਠੀਕ ਹੈ, ਚੰਗਾ ਭਾਈ।
ਕੋਈ ਨਹੀਂ, ਕੋਈ ਨਹੀਂ ਭਾਈ।
ਹਾਂ, ਹੁਣ ਲੱਗੂ ਵਧੀਆ ਕਰੀ ਸਰਪੰਚ ਨੇ ਤਾਂ। ਦੇਖਦੀ ਹਾਂ, ਵੱਡਾ ਅੱਜ ਆ ਜਾਊਗਾ, ਫੇਰ ਲੱਗੂ ਪਤਾ ਨੂੰ। ਮੈਂ ਵੀ ਸਾਰੀਆਂ ਸਮਝਾਉ ਵੀ ਦੇਖ ਇਹਨਾਂ ਕਨੀ। ਸਰਪੰਚ ਦੇ ਕਹੇ ਤੋਂ ਨਹੀਂ ਬਿਨਾਂ ਸਾਹਬ ਚ ਆਉਂਦਾ ਸੀ। ਵਧੀਆ ਤਾੜਿਆ ਉਹਨੇ ਤਾਂ, ਲਾ ਲਾ ਧਰਤੀਆਂ। ਫਿਰ ਮੈਂ ਆ ਗਈ ਆਪਦੇ ਘਰੇ। ਮੈਨੂੰ ਤਾਂ ਅਰਖ ਚੜੇ ਉੱਥੇ ਨਾ। ਵੱਡਾ ਹਜੇ ਨਹੀਂ ਆਇਆ, ਕੱਲ ਦਾ ਫੋਨ ਕਰਿਆ, ਉਹ ਗਿਆ ਹੋਇਆ ਹੈ। ਐਡੀ ਗੱਲ ਹੋ ਰਹੀ ਹੈ, ਹਜੇ ਨਹੀਂ ਘਰੇ ਵੜਿਆ। ਪਤਾ ਹੀ ਨਹੀਂ ਕੋਈ ਬੱਸ ਬੁੱਸ ਲੰਘ ਗਈ, ਨਹੀਂ ਬੁਲਟ ਤੇ ਜਾਂ ਆ ਜਾਂਦਾ। ਆ ਗਿਆ, ਹੁਣ ਟਾਈਮ ਹੋਇਆ ਮੁੰਡਾ ਤੇਰਾ ਆਉਣ ਦਾ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ।
ਇੰਨਾ ਲੇਟ?
ਬੱਸ ਲੰਘ ਗਈ ਸੀ ਭੂਆ।
ਅੱਛਾ।
ਹਾਂ।
ਤੇ ਉਹ ਕਿਵੇਂ ਆ ਹੁਣ ਛੋਟਾ?
ਠੀਕ ਆ ਹੁਣ ਤਾਂ।
ਠੀਕ ਹੈ।
ਕਹਿੰਦਾ ਟੂਹੀ ਜੀ ਦੁਖਦੀ ਸੀ।
ਤੂੰ ਹੀ ਦੁਖਦੀ ਸੀ।
ਹਾਂ।
ਠੀਕ ਹੈ, ਚੰਗਾ ਹੈ। ਦੇਖੀ ਫੇਰ ਹੁਣ ਐ ਡਰੀ ਡੁਰੀ ਜੇ ਨਾ ਤੂੰ।
ਨਾ, ਕੋਈ ਗੱਲ ਨਹੀਂ।
ਹਾਂ, ਚੱਕ ਦੀ ਫੱਟੇ।
ਕੋਈ ਗੱਲ ਨਹੀਂ ਭੂਆ।
ਹਾਂ, ਬਸ ਹੁਣ ਚਕੰਨਾ ਰਹੀ ਤੂੰ। ਜਦੋਂ ਆਪਦੇ ਜਾਣੇ ਬਹੁਤ ਅੱਖ ਮੈਨੂੰ ਉਹ ਹੋਇਆ ਪਿਆ ਉਹਨਾਂ ਕਨੇ।
ਠੀਕ ਆ ਭੂਆ। ਕੋਈ ਗੱਲ ਨਹੀਂ।
ਹਾਂ, ਜਦੋਂ ਆਏ ਜੇ ਨੰਗੂ ਟੱਪੂ ਨਾ ਦੰਦ ਚੱਬਦੀ ਬਸ।
ਆਪਾਂ ਦੇਣਾ ਭੂਆ ਉਹਨਾਂ ਦਾ ਕੁਛ।
ਹਾਂ, ਠੀਕ ਹੈ, ਠੀਕ ਹੈ, ਡਰੀ ਨਾ ਜਮਾ ਵੀ ਬਸ।
ਕੋਈ ਗੱਲ ਨੀ।
ਊਂ ਤਾਂ ਜਮਾ ਠੀਕ ਸੀ ਉਹ ਛੋਟਾ।
ਹਾਂ ਭੂਆ।
ਹਾਂ, ਤੇ ਹੁਣ ਤੂੰ ਜਮਾ ਡਰੀ ਨਾ।
ਨਾ, ਜਮਾ ਨਹੀਂ ਡਰਦਾ ਭੂਆ।
ਹਾਂ, ਤੇ ਜਦੋਂ ਵੱਟ ਵੱਟ ਜਾਇਆ ਕਰਨਾ ਦੰਦ ਚੱਬਿਆ ਕਰ, ਬੋਲਦੇ ਹੀ ਜਾਇਆ ਕਰ ਵੀ ਹੁਣ ਆਓ ਜਿਹੜੇ ਨੇ ਆਉਣਾ।
ਠੀਕ ਆ ਭੂਆ। ਹਾਂ, ਠੀਕ ਹੈ।
ਹਾਂ, ਜਮਾ ਨਾ ਡਰੀ। ਹਾਂ, ਇਹ ਤਾਂ ਬਾਹਲਾ ਫੁਕਰ ਹੈ ਮੁੰਡਾ ਉਹਨਾਂ ਦਾ।
ਕੋਈ ਗੱਲ ਨਹੀਂ ਭੂਆ, ਆਪਾਂ
ਹਾਂ, ਦਾਦੀ ਦੇ ਹੀ ਜਾਂਦੀ ਆ ਪੰਪ, ਦੇ ਹੀ ਜਾਂਦੀ ਆ ਪੰਪ, ਹੁਣ ਆਪਾਂ ਘਾਟਾ ਕਿਸੇ ਦਾ।
ਹੂੰ, ਠੀਕ ਆ ਭੂਆ।
ਹਾਂ, ਚੱਕ ਦੀ ਫੱਟੇ।
ਠੀਕ ਆ ਭੂਆ, ਚੱਕ ਦਾਂਗੇ।
ਹਾਂ ਹਾਂ, ਜਦੋਂ ਤੂੰ ਨੰਗੇ ਟੱਪੇ ਦੇਖੇ ਬਸ ਆਏ ਚਾਰ ਚੁਫੇਰੇ ਨਿਗਾਹ ਕਰਕੇ ਨਾ ਜਿੱਧਰੋਂ ਚੱਲਿਆ ਉਧਰ ਹੀ ਚਲਾਤਾ ਕੰਮ।
ਠੀਕ ਆ ਭੂਆ।
ਹਾਂ, ਠੀਕ ਹੈ, ਜਮਾ ਨਾ ਡਰੀ ਡੁਰੀ।
ਠੀਕ ਹੈ।
ਐ ਚੁੱਪ ਤਾਂ ਇਹ ਤੇ ਜਮਾ ਸਾਡੀ ਚੁੱਪ ਦੇ ਫਾਇਦਾ ਠਾਤਾ ਇਹਨਾਂ ਨੇ, ਪਤਾ ਹੀ ਨਹੀਂ ਸੀ ਇੰਨਾ ਉਹ ਆ ਨਰਮ।
ਕੋਈ ਗੱਲ ਨਹੀਂ ਭੂਆ। ਠੀਕ।
ਮੈਂ ਤਾਈਓ ਆਖਿਆ ਸੀ, ਤਾਈਓ ਆਖਿਆ ਸੀ, ਮੈਂ ਕਿਹਾ ਮੇਰੇ ਭਤੀਜੇ ਨੂੰ ਤੋਰ, ਉਹ ਕੱਢੂ ਰੜਕਾ ਇਹਦੀਆਂ।
ਹਾਂ ਭੂਆ ਤਾਂ ਠੀਕ ਆ ਭੂਆ। ਠੀਕ ਆ, ਕੱਢ ਦਾਂਗੇ ਭੂਆ, ਕੋਈ ਗੱਲ
ਹਾਂ, ਜਮਾ ਤੂੰ ਦੇਖੀ ਤਾਂ ਸਹੀ, ਫੇਰ ਹੀ ਮੇਰਾ ਤਾਂ ਚਿੱਤ ਖੁਸ਼ ਹੋਊਗਾ। ਹੁਣ ਮੇਰਾ ਤਾਂ ਨਾ ਮੱਚਿਆ ਪਿਆ ਕਾਲਜਾ ਜਦੋਂ ਦਾ ਜਵਾਕ ਘਰੋਂ ਕੱਢਿਆ।
ਕੋਈ ਗੱਲ ਨਹੀਂ ਭੂਆ, ਕਰ ਦਾਂਗੇ ਠੰਡਾ, ਕੋਈ ਗੱਲ ਨਹੀਂ।
ਹਾਂ, ਬਸ ਚੱਕ ਦੀ ਫੱਟੇ, ਡਰਨ ਦੀ ਨਹੀਂ ਲੋੜ, ਗਾਹਾਂ ਮੈਂ ਹੈਗੀ ਆ।
ਠੀਕ ਠੀਕ ਆ ਭੂਆ, ਕੋਈ ਗੱਲ ਨਹੀਂ ਭੂਆ, ਇਹਦੇ ਵਰਗੀ ਤਾਂ ਲੌੜ ਮੈਂ ਕਾਲਜ ਚ ਵਾਧੂ ਸਿੱਧੀ ਕਰੀ ਆ।
ਹਾਂ, ਚੰਗਾ ਪੁੱਤ, ਫੇਰ ਹਾਂ ਹੀ ਬਸ ਰਹੀ, ਠੀਕ ਹੈ।
ਠੀਕ ਆ ਭੂਆ।
ਚੰਗਾ, ਜੇ ਤਾਂ ਚਾਹ ਚੂ ਕਰਨੀ ਤਾਂ ਮੈਨੂੰ ਦੱਸ ਪੁੱਤ।
ਬਸ ਭੂਆ।
ਅੱਛਾ, ਫਿਰ ਤੂੰ ਜਮਾ ਨਾ ਉਹ ਕਰ, ਖੇਤ ਗੇੜਾ ਮਾਰ ਕੇ ਆ, ਹੁਣ ਪਤਾ ਲੱਗੂ ਇਹਨਾਂ ਨੂੰ ਜਦੋਂ ਵੇਖੀ ਨਾ ਵੱਟ ਵੱਟ ਟੱਪਿਆ ਨਾ ਵੀ ਆ ਗਿਆ ਸ਼ੇਰ ਤਾਂ ਹੁਣ ਭਤੀਜਾ ਉਹਦਾ।
ਜਾਨਾ ਭੂਆ। ਠੀਕ ਆ ਭੂਆ।
ਹਾਂ, ਜਮਾ ਨਾ ਉਹ ਕਰੀ, ਵਧੀਆ ਐਨ ਬੋਲਦਾ ਜੋਲਦਾ ਬਸ, ਚਾਹੇ ਮੋਬਾਈਲ ਹੀ ਉਹ ਕਰਨੀ।
ਠੀਕ। ਠੀਕ ਆ ਭੂਆ।
ਹਾਂ, ਪਤਾ ਲੱਗ ਜੂ ਅਗਲੇ ਨੂੰ ਵੀ ਬੈਰੀਆਂ ਨੇ ਸ਼ਰਮ ਹੀ ਲਾ ਰੱਖੀ ਹੈ।
ਇਹਦਾ ਫੁਕਰ ਹੈ ਯਾ, ਇਹਨੂੰ ਦੇਖਾਂਗੇ, ਕੋਈ ਗੱਲ ਨੀ।
ਦੈਂਤ ਜਿਹਾ ਮੈਨੂੰ ਲੱਗਦਾ ਉਹਦੇ ਮਾਮੇ ਦਾ ਮੁੰਡਾ ਹੈ, ਕਰਦੇ ਆ ਹਿਸਾਬ ਚ ਇਹਨੂੰ ਕੋਈ ਨਾ।
ਬੇਬੇ।
ਹਾਂ ਹਾਂ।
ਬੇਬੇ।
ਹਾਂ ਹਾਂ, ਕੀ ਹੋ ਗਿਆ?
ਉਹ ਇਹਨਾਂ ਨਾਲ ਦੈਂਤ ਜਿਹਾ ਆ ਰਿਹਾ ਹੈਗਾ।
ਫੇਰ ਹੁਣ?
ਉਹ ਇਹਦੇ ਮਾਮੇ ਦਾ ਮੁੰਡਾ ਮੈਨੂੰ ਲੱਗਦਾ ਹਨਾ।
ਅੱਛਾ।
ਮੋਟਾ ਜਿਹਾ।
ਸੋ ਗਾਹਾਂ ਮਾਮ ਰਿਸ਼ਤੇਦਾਰ ਸੱਦ ਲਏ।
ਹਾਂ, ਉਹ ਆਪ ਤਾਂ ਨਲਾਇਕ ਜਿਹਾ ਪਤਾ ਨਹੀਂ ਕਿੱਧਰ ਉੱਡ ਗਿਆ।
ਉਹ ਫਿਰ ਅਗਲਾ ਤਾਂ ਮਰਵਾ ਲਿਆ, ਹੁਣ ਉਹ ਮ- ਰਿਸ਼ਤੇਦਾਰ ਵੀ ਮਰਵਾਉਣੇ ਹੋਣਗੇ।
ਹਾਂ, ਇਹਨੂੰ ਵੀ ਚੱਕ ਦਾਂਗੇ ਆਪਾਂ ਜੇ ਤਿੰਨ ਪੰਜ ਕਰੂਗਾ।
ਹਾਂ, ਉਹ ਤੇ ਫਿਰ ਹੋਊਗੀ ਗੱਲ।
ਹੂੰ।
ਬੇਬੇ ਤਾਂ ਹੀ ਮੱਤਾਂ ਦਿੰਦੀ ਰਹਿੰਦੀ ਆ ਸਾਰਾ ਦਿਨ ਮਾਰਦੇ ਮਾਰਦੇ।
ਛੱਡੀ ਵੀ ਨਾ, ਛੱਡੀ ਨਾ, ਛੱਡੀ ਨਾ, ਫਿਰ ਅਗਲਾ ਹੋਰ ਨਹੀਂ ਕਿਸੇ ਨੂੰ ਮੰਗਾਊਗੀ।
ਕੋਈ ਨਾ ਮੰਮੀ, ਤੂੰ ਤਾਂ ਹੀ ਮਰੀ ਜਾਂਦੀ ਰਹਿੰਦੀ ਹੈ।
ਇਹ ਤਾਂ ਮਰਵਾ ਕੇ ਹਟੂਗੀ ਬੇਬੇ ਤਾਂ
ਹਾਂ।
ਹੁਣ ਤਾਂ ਸੱਦ ਲਿਆ।
ਕਿਸੇ
ਹੂੰ।
ਹੁਣ ਇਹਨੂੰ ਇਹਨੂੰ ਜਦੋਂ ਕਰਤਾ ਨਾ ਆਦ ਮਰਿਆ ਨਾ ਘਟਦਾ ਨਾ ਘਟਦਾ।
ਹੂੰ। ਨਾ ਬੰਦਾ ਮਰਿਆ ਚ ਨਾ ਜਿਉਂਦਿਆਂ ਚ, ਇਹੋ ਜਿਹਾ ਕਰ ਦਾਂਗੇ ਇਹਨੂੰ ਤਾਂ।
ਨਾ ਜਿਉਂਦਿਆਂ ਚ। ਹਾਂ ਹਾਂ, ਫਿਰ ਮੁੜ ਕੇ ਕਿਸੇ ਨੂੰ ਸੱਦੂ ਨਹੀਂ, ਨਾਲੇ ਕੋਈ ਆਉਂਦਾ ਨਹੀਂ ਅਗਲਾ ਵੀ ਅਸੀਂ ਕੀ ਲੈਣਾ ਕਿਸੇ ਦੀ
ਹਾਂ।
ਪ੍ਰਭਾਤੀ ਮੁੰਡੇ ਨੂੰ ਪੁਲਿਸ ਸਾਰਾ ਦਿਨ ਇਹੀ ਜਿਹੀਆਂ ਗੱਲਾਂ ਕਰਦੀ।
ਲੜਾਈ ਚ। ਹਾਂ ਹਾਂ, ਕੋਈ ਨਹੀਂ, ਇਹੋ ਜਿਹੇ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ ਬੈਲੀਆਂ ਦੇ।
ਉਹ ਕਿਧਰੇ ਨਹੀਂ ਮੰਮੀ ਪੁਲਿਸ ਫੜਦੀ ਹੈਗੀ। ਹੂੰ।
ਬੈਲੀ ਕਾਹਤੋਂ ਵੱਜਦੇ ਆ ਫਿਰ ਅਸੀਂ?
ਹੋਰ।
ਜੇ ਬੈਲਪੁਣੇ ਕਰਾਂਗੇ ਤਾਂ ਹੀ ਹੈ। ਹੁਣ ਛਿੱਤਰ ਖਾ ਕੇ ਅੰਦਰ ਵੜੇ ਫਿਰ ਤਾਂ ਕੋਈ ਬੈਲੀ ਕਹਿੰਦਾ ਨਹੀਂ, ਫਿਰ ਤਾਂ ਇਹ ਕਹਦੂ ਕੁੱਤੇ ਵਾਂਗੂ ਵੜ ਗਿਆ ਅੰਦਰ ਡਰ ਕੇ।
ਹਾਂ। ਹਾਂ।
ਹੁਣ ਤਾਂ ਮੁਕਾਬਲਾ ਤਾਂ ਕਰਨਾ ਹੀ ਪਊਗਾ।
ਚੱਲ ਕਰਾ ਦੀ
ਹਾਂ ਹਾਂ
ਹਾਂ ਕਰਾਂਗੇ।
ਮੁਕਾਬਲਾ।
ਹਾਂ, ਐ ਕਿਵੇਂ ਕਿ ਪੁਲਿਸ ਵਾਲੇ ਕੀ ਕਹਿ ਦੇਣਗੇ? ਮੈਂ ਵੀ ਸਰਪੰਚ ਨਹੀਂ ਰਹੀ ਹਾਂ, ਮੈਨੂੰ ਸਾਰੇ ਥਾਣੇ ਵਾਲੇ ਜਾਣਦੇ ਨੇ, mansa ਬੁਢਲਾਡੇ ਸਭ ਜਾਣਦੇ ਨੇ।
ਹਾਂ ਹਾਂ ਬੇਬੇ, ਪਤਾ ਹੀ ਆ ਮੈਨੂੰ। ਹੂੰ।
ਤਾਂ ਹੀ ਤਾਂ ਬੇਬੇ ਰੋਬ ਪਾਉਂਦੀ ਰਹਿੰਦੀ ਆ ਸਾਰਾ ਦਿਨ, ਹਰੇਕ ਤੇ ਰੋਬ ਮਾਰਦੀ ਆ।
ਹਾਂ, ਹੋਰ ਹੁਣ ਰੋਹ ਪਾਵਾਂ ਨਾ, ਕੁੱਤਾ ਵੀ ਆਪਦੇ ਕਿੱਲੇ ਦੇ ਜ਼ੋਰ ਤੇ ਤਿੰਗੜਦਾ ਹੈ, ਐਵੇਂ ਨਹੀਂ।
ਹੋਰ ਉਹੀ ਮੱਤਾਂ ਜਵਾਕਾਂ ਨੂੰ ਦਿੰਦੀ ਆ ਬੇਬੇ।
ਹਾਂ, ਬੈਲੀਆਂ ਦੀ ਧੀ ਬੈਲੀਆਂ ਦੀ ਨੂੰਹ, ਐ ਕਿਵੇਂ ਛਿੱਤਰ ਖਾ ਲਾਂਗੇ ਕਿਸ ਤੋਂ?
ਹਾਂ।
ਜਿਹੜਾ ਘਰੇ ਆ ਕੇ ਰੋਜ਼ ਮੰਗਾਦੇ ਉਹਨੂੰ ਤਾਂ ਗਾਹਾਂ ਰਿਸ਼ਤੇਦਾਰ ਵੀ ਮੰਗਾ ਲਏ, ਅਸੀਂ ਕੋਈ ਮੰਗਾਇਆ ਤਾਂ ਨਹੀਂ। ਸਾਡੇ ਤਾਂ ਆਪਦਾ ਇੱਕੋ ਹੀ ਹੈ, ਮੇਰਾ ਤਾਂ ਇਹੀ ਜਾਂਦਾ ਰੋਜ਼।
ਚੱਲ ਦੇਖ ਲੋ, ਕਰ ਲੋ ਲੜ।
ਕੋਈ ਨਾ ਬੇਬੇ, ਆਪਾਂ ਕਿਹੜਾ ਡਰਦੇ ਆ ਕਿਸ ਤੋਂ।
ਹਾਂ, ਡਰਨ ਦੀ ਲੋੜ ਵੀ ਨਹੀਂ, ਡਰਿਆ ਜਿੰਨਾ ਡਰੇਗਾ ਓਨੇ ਡਰਾਉਣਗੇ।
ਹੂੰ। ਹਾਂ।
ਹਾਂ, ਫੜ ਲਈ ਬਸ ਹੁਣ ਅਧਮਰਿਆ ਕਰਦੀ ਕੁੱਟ ਕੁੱਟ ਕੇ।
ਕੋਈ ਨਾ, ਛੱਡਦੇ ਨਹੀਂ। ਜੇ ਆਪਣੇ ਤਿੰਨ ਪੰਜ ਕਰੂਗਾ, ਆਪਾਂ ਛੱਡਦੇ ਨਹੀਂ।
ਹਾਂ, ਮੁੜ ਕੇ ਜਿਹੜਾ ਆਉਣ ਜੋਗਾ ਨਾ ਰਹੇ ਇੱਥੇ, ਲਿਜਾਣ ਜੋਗੇ ਵੀ ਨਾ ਰਹਿਣ।
ਹੂੰ। ਹੂੰ।
ਸਾਰਾ ਦਿਨ ਬੇਬੇ ਮੁੰਡੇ ਨੂੰ ਪੁੱਠੀਆਂ ਮੱਤਾਂ ਦਿੰਦੀ।
ਇਹੋ ਜਿਹੀ ਕਰੀ। ਤੂੰ ਵੱਡੇ ਸ਼ਰੀਫਾਂ ਦੇ ਆਪਦੇ ਅੰਦਰ ਵੜ ਕੇ ਬਹਿ ਜਾ, ਤੈਨੂੰ ਛਿੱਤਰ ਫੇਰ ਕੇ ਗਏ ਨਾ ਜਿੱਦੇ ਉਹਦੇ ਪਤਾ ਲੱਗੂ ਤੈਨੂੰ।
ਹਾਂ।
ਫੇਰ ਕਹੇਂਗੀ ਜਾਵੇ ਪੁੱਤ, ਅੱਜ ਤਾਂ ਮੈਨੂੰ ਵੀ ਕੁੱਟ ਗਏ
ਚੱਲ ਕੋਈ ਨਾ ਬੇਬੇ।
ਬੈਲੀਆਂ ਦੀ ਮਾਂ ਨੂੰ। ਹਾਂ, ਚੱਲ ਠੀਕ ਹੈ, ਚੱਲ
ਠੀਕ ਆ ਬੇਬੇ, ਹਾਂ।
ਅੱਜ ਦੇਖਿਆ ਸੀ ਭੂਆ ਉਹ ਮੈਂ।
ਅੱਛਾ।
ਹਾਂ, ਫਸਾਉਂਦਾ ਸੀ ਮੇਰੇ ਨਾਲ ਸਿੰਘ ਜਿਹਾ, ਝਾਕਦਾ ਸੀ ਮੇਰੇ ਕਣੀ ਕੌੜਾ ਕੌੜਾ ਜਿਹਾ।
ਅੱਛਾ, ਫਿਰ ਤੂੰ
ਮੈਂ ਵੀ ਝਾਕਿਆ ਸੀ ਪਰ ਟਲ ਗਿਆ ਉਹ।
ਡਰ ਗਿਆ? ਉਹ ਹਰਾਮੀ ਬਾਲਾ ਭੈੜਾ ਹੈ।
ਕੋਈ ਗੱਲ ਨੀ ਭੂਆ, ਆਪਾਂ ਚੱਕ ਦਾਂਗੇ ਫੱਟੇ।
ਦੇਖ ਲਈ।
ਕੋਈ ਗੱਲ ਨੀ।
ਹਾਂ, ਕਿਤੇ ਹੁਣ ਨਾ ਹੇਠੀ ਦਵਾ ਦੀ ਮੈਨੂੰ।
ਨਾ ਨਾ ਭੂਆ।
ਮੈਂ ਬੋਲਣ ਜੋਕਰ ਹੀ ਨਹੀਂ ਰਹਿਣੀ ਜੇ ਦੇਖ ਲੈ ਹੁਣ ਤੈਨੂੰ ਵੀ ਕੁੱਟ ਗਏ।
ਨਾ ਭੂਆ, ਆਪਾਂ ਨੀ ਕੁੱਟ ਖਾਂਦੇ।
ਠੀਕ ਹੈ, ਫਿਰ ਚੱਕ ਦੀ ਜਮਾ।
ਠੀਕ ਆ ਭੂਆ।
ਹਾਂ, ਮਗਰੋਂ ਆਪੀ ਮਾਰ ਨੂੰ ਸਮਾਰ ਹੋ ਜੂਗੀ।
ਕੋਈ ਗੱਲ ਨੀ। ਠੀਕ ਆ ਭੂਆ।
ਹਾਂ, ਕੋਈ ਡਰਦੇ ਨਹੀਂ ਆਪਾਂ, ਡਰੀ ਨਾ ਜਮਾ।
ਹਾਂ, ਜਮਾਂ ਨੀ ਡਰਦਾ ਭੂਆ।
ਹਾਂ, ਠੀਕ ਹੈ।
ਠੀਕ ਆ।
ਚੰਗਾ ਪੁੱਤ, ਹੈ ਮੈਂ ਤਾਂ ਕਰਦੀ ਹਾਂ ਰੋਟੀ ਟੁੱਕ, ਤੂੰ ਆਰਾਮ ਕਰ, ਪਈ ਜਾ ਬਿੰਦ ਝੱਟ, ਫਿਰ ਰੋਟੀ ਖਾਣੀ।
ਠੀਕ ਹੈ।
ਲੈ ਬੇਬੇ, ਰੋਟੀ ਖਾ ਲੈ।
ਲਿਆ ਭਾਈ।
ਆ ਪਾਣੀ ਪੀ।
ਖੁਸ਼, ਤੂੰ ਵੀ ਖਾਣੀ ਹੈ ਰੋਟੀ?
ਨਾ ਬੇਬੇ, ਮੈਂ ਤਾਂ ਖਾ- ਹਜੇ ਲੇਟ ਖਾਊਂਗਾ।
ਖਾ ਲੈ ਇੱਕ ਅੱਧੀ।
ਨਾ ਨਾ, ਹਜੇ ਭੁੱਖ ਜੀ ਨਹੀਂ ਸੀਗੀ, ਮੈਂ ਲੇਟ ਹੀ ਖਾਊਂਗਾ ਤਾਂ।
ਅੱਛਾ, ਚੱਲ ਭਾਈ ਮੈਂ ਖਾ ਲੈਂਦੀ ਹਾਂ ਫਿਰ।
ਹੂੰ। ਸਵੇਰੇ ਫਿਰ ਮੈਂ ਖੇਤ ਕੰਨੀ ਗੇੜਾ ਮਾਰ ਕੇ ਆਊਂ ਬੇਬੇ।
ਮਾਰ ਆਈ ਸਵੇਰੇ ਕੀ ਹੈ ਖੇਤ?
ਮੈਂ ਜਾ ਆਊਂਗਾ, ਕਿੰਨਾ ਦਿਨ ਹੋ ਗਏ ਹੁਣ ਖੇਤ ਨਹੀਂ ਗਏ ਜਦੋਂ ਦਾ ਰੌਲਾ ਜਿਹਾ ਹੋਇਆ ਹੈਗਾ।
ਹਾਂ,
ਹਾਂ, ਗੇ ਖੇਤ ਗੇੜਾ ਮਾਰ ਆਵਾਂਗੇ।
ਮਾਰ ਆਈ ਸੰਦੇਹਾ, ਖਾਲੀ ਨਾ ਜਾਈਂ,
ਹਾਂ ਹਾਂ, ਕੋਈ ਨਾ।
ਹੱਥ ਚ ਲੈ ਜੀ ਕੁਛ।
ਹੂੰ।
ਠੀਕ ਹੈ।
ਹਾਂ।
ਚੱਲ ਠੀਕ ਆ ਬੇਬੇ, ਮੈਂ ਖੇਤ ਕੰਨੀ ਗੇੜਾ ਮਾਰਿਆ ਵਾਂ।
ਹਾਂ, ਸਵੇਰੇ ਹੀ?
ਹੋਰ ਸਵੇਰੀ ਜਾ ਆਉਣਾ ਫਿਰ, ਧੁੱਪ ਵਾਲੀ ਹੋ ਜਾਂਦੀ ਆ।
ਫਿਰ ਸਵੇਰੇ ਜਾਣਾ, ਉੱਥੇ ਕੋਈ ਹੋਵੇ ਨਾ, ਆਪਦਾ ਕੁਛ ਲੈ ਕੇ ਜਾ।
ਹਾਂ ਲੈ ਜਾਨਾ ਕੋਈ ਨਾ, ਮੈਂ ਕਹਾੜੀ ਜੀ ਲੈ ਆ ਲੈ ਜਾਨਾ ਕੋਈ ਨਾ ਮੈਂ।
ਖਾਲੀ ਹੱਥ ਨਹੀਂ ਜਾਂਦੇ ਹੁੰਦੇ। ਹੋਰ ਜੋ ਦੁਸ਼ਮਣੀ ਹੋਵੇ ਫਿਰ ਖਾਲੀ ਨਹੀਂ ਤੁਰਨਾ ਚਾਹੀਦਾ।
ਨਾ ਕੋਈ ਨਾ, ਲੈ ਜਾਨਾ।
ਹੂੰ, ਇਹ ਲੈ ਜਾ, ਊਈਂ ਨਾ ਚਲਾ ਦੀ ਜਾ ਕੇ।
ਠੀਕ ਆ, ਚੰਗਾ।
ਕਿੱਧਰ ਵਗ ਗਿਆ ਬੇਬੇ ਖੁਸ਼ੂ?
ਖੇਤ ਗਿਆ ਹੈ। ਕਹਿੰਦਾ
ਅੱਜ ਫਿਰ ਭੇਜਤਾ ਗੇੜਾ ਮਾਰਨ।
ਗੇੜਾ ਫਿਰ ਮਾਰਨਾ ਹੀ ਹੋਣਾ ਆਪਦੇ ਖੇਤ 'ਚ, ਤੜਕੇ ਗੇੜਾ ਨਹੀਂ ਮਾਰਨਾ?
ਗੇੜਾ ਤਾਂ ਮਾਰਨਾ, ਮੈਂ ਕਿਹਾ ਕਹਾੜੀ ਜੀ ਲੈ ਗਿਆ ਸੰਦ ਜਿਹਾ ਚੱਕ।
ਤੁਹਾਡੀ ਲੈ ਕੇ ਜੇ ਕੋਈ ਗਾਹਾਂ ਹੋਵੇ, ਕੋਈ ਗੱਲ ਹੋ ਜੇ ਫੇਰ ਫਿਰ ਖਾਲੀ ਹੱਥ ਕੀ ਕਰੂਗਾ ਅਗਲਾ?
ਚੱਲ ਦੇਖ ਲੈ ਬੇਬੇ, ਹੁਣ ਤਾਂ ਉਹ ਮੇਰੀ ਮੰਨਦਾ ਨਹੀਂ ਹੈਗਾ, ਤਾਂ ਹੀ ਤਾਂ ਮੈਨੂੰ ਜਾਂਦੇ ਨੂੰ ਰੋਕਿਆ ਨਹੀਂ, ਮੇਰੀ ਮੰਨਦਾ ਤਾਂ ਉਹ ਹੈ ਨਹੀਂ।
ਚਿੰਬ ਅਗਲਾ ਚਿੰਬੜ ਜੂ। ਚੰਗਾ ਨਹੀਂ ਮੰਨਦਾ, ਤੂੰ ਤਾਂ ਅੰਦਰ ਵਾੜਨੇ ਚਾਹੁੰਦੀ ਹੈ।
ਹੋਰ ਐਵੇਂ ਕਿਉਂ ਕਿਸੇ ਨਾਲ ਟੱਕਰੇ ਲਾਉਂਦੇ ਫਿਰਦੇ ਹੋ,
ਹਾਂ, ਟੱਕਰੇ ਤਾਂ ਹੁਣ ਲਾਉਣੇ ਨੇ ਜਦੋਂ ਕੋਈ ਜਾਨ ਹੀ ਨਹੀਂ ਛੱਡਦਾ। ਦੱਸ,
ਸਾਰਾ ਦਿਨ ਮਰਨ ਮਰਨ ਦੀਆਂ ਗੱਲਾਂ ਕਰਦੇ ਹੋ।
ਉਹਨਾਂ ਨੂੰ ਨੀ ਸ਼ਰਮ ਹੈਗੀ ਵੀ ਅਸੀਂ ਛੱਡ ਦਈਏ ਹੁਣ ਦੁਸ਼ਮਣੀਆਂ।
ਜੇ ਖੇਤ ਕੰਨੀ ਗੇੜਾ ਮਾਰ ਕੇ ਆਈਏ। ਓਏ ਆ ਦੈਂਤ ਜਿਹਾ ਪੱਟਾ ਵੱਢੀ ਜਾਂਦਾਗਾ। ਓਏ ਹੈਲੋ, ਆ ਕੀ ਕਰੀ ਜਾਂਦਾ ਪੱਟਾਂ ਵੱਢੀ?
ਹਾਂ, ਹੱਥਾਂ ਹੀ ਵੱਢਾਂਗੇ ਬਾਈ, ਕਿਵੇਂ ਵੱਢਦੇ ਹੁੰਦੇ ਨੇ।
ਆਏਂ ਕਿਵੇਂ ਵੱਢੋਗੇ ਯਾਰ ਤੁਸੀਂ? ਪਹਿਲਾਂ ਤੁਹਾਡੇ ਵਾਲੇ ਨੇ ਛੋਟੇ ਨੇ ਲੱਤਾਂ ਖਾਧੀਆਂ, ਹੁਣ ਤੂੰ ਖਾਏਗਾ ਮੈਨੂੰ ਲੱਗਦਾ।
ਮੈਂ ਨਹੀਂ ਖਾਦਾ ਬਾਈ, ਉਹੀ ਖਾ ਗਿਆ, ਉਹੀ ਖਾ ਗਿਆ।
ਆਏਂ ਕਿਵੇਂ ਖਾ ਗਿਆ ਹੈ? ਉਹੀ ਕਿਵੇਂ ਖਾ ਗਿਆ? ਕਿਆ ਓਏ, ਹੁਣ ਕੀ ਕਰੀਏ? ਭੱਜ ਜਾਂਦੇ ਆ। ਦਾਦੀ ਕਹਿੰਦੀ ਤਾਂ ਹੈਗੀ ਸੀ ਥਾਣੇ 'ਚ ਸਿੱਧੀ ਐ, ਆਪੀ ਨਿਬੜੀ ਜਾਊਗਾ। ਹੁਣ ਤਾਂ ਹੋ ਗਿਆ ਜਿਹੜਾ ਕੁਝ ਹੋਣਾ ਸੀ। ਬੇਬੇ ਉਹੀ ਕੰਮ ਹੋ ਗਿਆ,
ਹੂੰ, ਲੈ ਕੀ ਹੋ ਗਿਆ?
ਉਹ ਤਾਂ ਮਰ ਗਿਆ ਮੇਰੇ ਹੱਥੋਂ।
ਬੂਬੇ, ਉਹ ਤੂੰ ਜਾ ਰਿਹਾ ਚੰਦ ਹੁਣ ਨਵਾਂ ਹੁਣ ਕੋਈ
ਉਹ ਹਰਖ ਹਰਖ ਚ ਆਪਣੀ ਵੱਟ ਵੱਢੀ ਜਾਂਦਾ ਸੀ, ਮੈਥੋਂ ਤਾਂ ਮਰ ਗਿਆ ਉਹ।
ਉਹ ਵੱਟ ਤਾਂ ਉੱਥੇ ਹੀ ਰਹਿ ਗਈ, ਹੁਣ ਤੇਰਾ ਕੀ ਬਣੂ?
ਬੇਬੇ ਤੂੰ ਕਹਿੰਦੀ ਤਾਂ ਹੈਗੀ ਸੀ ਕਿ ਆਪਾਂ ਥਾਣੇ 'ਚ ਸਾਂਭ ਲਾਂਗੇ,
ਹਾਂ, ਬੂ ਮੈਂ ਮਰ ਜਾਵੇ ਵੇ, ਇਹ ਕੀ ਕਰ ਆਇਆ ਤੈਨੂੰ? ਕੀ ਹੋ ਗਿਆ ਤੈਨੂੰ?
ਤੇ ਬੇਬੇ ਹੁਣ ਉਹ ਤਾਂ ਮਰ ਗਿਆ।
ਤੇਰਾ ਤਾਂ ਦਿਮਾਗ ਨਹੀਂ ਠੀਕ।
ਨੀ ਬੇਬੇ, ਨੀ ਬੇਬੇ, ਆਪਣੇ ਗੁਆਂਢੀਆਂ ਦੇ ਬਲਾਈ ਰੌਲਾ ਪਈ ਜਾਂਦਾ, ਰੋਈ ਜਾਂਦੇ ਨੇ, ਕਹਿੰਦੇ ਸਾਡਾ ਮੁੰਡਾ ਮਰ ਗਿਆ।
ਹਾਂ ਹਾਂ, ਆ ਮਾਰ ਆਇਆ, ਫਿਰ ਹੁਣ ਕੀ ਕਰੀਏ?
ਹਾਏ ਮੈਂ ਮਰ ਜਾ, ਹੁਣ ਕੀ ਕਰਾਂਗੇ ਬੇ?
ਹੁਣ ਇਹਨੂੰ ਹੁਣ ਹੁਣ ਕੀ ਕਰਨਾ ਹੈ?
ਤੂੰ ਕਿਉਂ ਮਾਰਿਆ ਆ?
ਹੁਣ ਭੱਜ ਲੈ, ਹੁਣ ਮੌਕੇ ਤੇ ਹੱਥ ਨਾ ਜੀ ਪੁਲਿਸ ਤੇ।
ਹੁਣ ਕੀ ਕਰਾਂਗੇ?
ਫਿਰ ਮੈਂ ਵਗ ਜਾਨਾ ਬੇਬੇ ਉਰੋਂ,
ਹਾਂ, ਗੱਲ ਠੰਡੀ ਹੋਈ ਤਾਂ ਫੜਿਆ ਜਾਈ, ਫਿਰ ਅਸੀਂ ਆਪੇ ਸੰਭਲ ਲਾਂਗੇ, ਸੰਭਾਲ ਲਾਂਗੇ ਜਦੋਂ ਪੁਲਿਸ ਆਊਗੀ।
ਐ ਕਰ, ਹੁਣ ਤੂੰ ਕੁਛ ਭੱਜ ਜਾ,
ਜਾਨਾ ਫਿਰ ਮੈਂ।
ਅਸੀਂ ਕੋਈ ਸੌ
ਭੱਜ ਜਾ ਪੁੱਤ।
ਆ ਆ ਆ ਧੋ ਦਿਓ ਠੀਕ ਹੈ, ਖੂਨ ਖਾਣ
ਇਹ ਧੋ ਦੂੰਗੀ ਮੈਂ, ਲੈ ਮੈਨੂੰ ਫੜਾ ਦੇ,
ਹਾਂ,
ਇਹਨੂੰ ਪਰੇ ਸਿੱਟ ਦਿਓ ਜਾਂ ਤਾਂ।
ਮੈਂ ਧੋ ਦੂੰਗੀ, ਲੁਕੋ ਦੂੰਗੀ, ਜਾਂ
ਇਹ ਤੈਨੂੰ ਤਾਂ ਲਿਖੋ
ਮੈਂ ਜਾਨਾ ਫਿਰ,
ਭੱਜ ਜਾ ਤੂੰ।
ਜਾ, ਇਹ ਤਾਂ ਤੈਨੂੰ ਕੁੱਟ ਕੇ ਬਣਾ
ਹੋਰ
ਮੈਂ ਤਾਂ ਜਾਨਾ।
ਲੈਣਗੇ ਉਹ।
ਫੜ ਕੇ ਲੈ ਜੂਗੀ।
ਹਾਂ।
ਪੁੱਤ ਦਸ ਦਿਨ ਹੁਣ ਨਾ ਮੁੜੀ।
ਨਾ ਬੇਬੇ ਹੁਣ ਨਹੀਂ ਮੁੜਦਾ, ਕੋਈ ਨਾ ਕੋਈ ਨਾ, ਨਾ ਠੀਕ ਆ।
ਹਾਂ, ਜੇ ਪੈਸਿਆਂ ਦੀ ਲੋੜ ਹੋਈ ਭੇਜ ਦਿਆਂਗੇ, ਆਈ ਨਾ ਘਰੇ ਨਾ ਵੜੀ, ਚੰਗਾ? ਪੁਲਿਸ ਫੜ ਕੇ ਲੈ ਜੂਗੀ ਤੈਨੂੰ, ਵਗ ਜਾ ਜਾ।